ਜੀ ਮੇਰੇ ਵੀਰ,
ਪਹਿਲਾਂ ਆਹ ਨਾ 1.5 ਮਿੰਟ ਦੀ ਇੱਕ ਵੀਡੀਓ ਆ, ਇਹਨੂੰ ਵੇਖੋ ਤੇ ਬਾਕੀ ਵੱਲ ਫਿਰ ਇਹਦੇ ਬਾਰੇ ਬਾਅਦ ਚ ਕਰਦੇ ਆਪਾਂ।
ਇੱਕ ਮੇਰੇ ਵੀਰ ਪਰਮਾਤਮਾ ਨੇ ਜਿਹੋ ਜਿਹੀ ਉਹਨੂੰ ਮੱਤ ਦਿੱਤੀ ਸੀ, ਉਹੋ ਜਿਹੀ ਉਹਨੇ ਵਰਤ ਲਈ। ਅਸੀਂ ਜੇ ਕਮੈਂਟ ਕਰਨ ਲੱਗ ਜਾਂਦੇ ਤਾਂ ਉਹ
ਜੇ ਅਸੀਂ ਨਾ ਉਹਦਾ ਜਵਾਬ ਦਿੰਦੇ ਕਮੈਂਟ ਦਾ, ਉਹ ਕਿਸੇ ਨੂੰ ਚੰਗਾ ਕਮੈਂਟ ਕਰਨ ਬਾਰੇ ਵੀ ਨਾ 100 ਵਾਰੀ ਸੋਚਦਾ। ਫਿਰ ਸਾਡੇ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ ਸੀਗਾ? ਜੇ ਉਹਨੇ ਗੰਦ ਬਕਿਆ, ਫਿਰ ਅਸੀਂ ਬਰਾਬਰ ਗੰਦ ਬਕ ਦਿੰਦੇ, ਫਿਰ ਤਾਂ ਸਾਡੇ ਤੇ ਉਹਦੇ ਵਿੱਚ ਕੋਈ ਫਰਕ ਹੀ ਨਹੀਂ ਸੀ। ਫਿਰ ਤਾਂ ਮੰਨ ਲਓ ਜੇ ਉਹ ਸਾਡੀ ਬਰਾਬਰੀ ਕਰਦਾ, ਅਸੀਂ ਉਹਦੀ ਬਰਾਬਰੀ ਕਰਨ ਲੱਗ ਜਾਂਦੇ। ਪਰ ਮੇਰੇ ਵੀਰ, ਸਾਡੇ ਕੋਲੇ ਕੋਈ ਪੈਸਿਆਂ ਦੀ ਕਮੀ ਨਹੀਂ ਹੈਗੀ, ਮੇਰੀ ਗੱਲ ਸੁਣੀ ਚੱਲ, ਕੋਈ ਸਾਡੇ ਕੋਲ ਜ਼ਮੀਨ ਦਾ ਤੋੜਾ ਨਹੀਂ ਹੈਗਾ। ਜਿਵੇਂ ਇੱਕ ਮੇਰੇ ਵੀਰ ਨੇ ਤੇ ਸੀਗਾ, ਸਾਡੇ ਪਿੰਡੋਂ ਆ ਕੇ ਪੁੱਛੀਂ ਸਾਡਾ ਕਰੈਕਟਰ ਕੀ ਆ, ਸਾਡੇ ਪਿੰਡ ਦੇ ਸਰਪੰਚ ਤੋਂ ਪੁੱਛੀਂ ਸਾਡਾ ਕਰੈਕਟਰ ਕੀ ਆ। ਹਾਂ, ਇੱਥੇ ਬਹਿ ਕੇ ਨਾ ਕੰਨਾਂ ਤੇ ਹੱਥ ਧਰ ਕੇ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ ਮਿੱਤਰਾ। ਇੱਕ ਬੰਦਾ ਕਹਿੰਦਾ ਵੀ ਕਿ ਤੁਸੀਂ ਨਚਾਰ ਹੋ, ਫਲਾਨਾ ਕਰਦੇ ਹੋ ਤੇ ਸਾਡੀ ਸੋਚ ਪਤਾ ਕੀ ਆ? ਸਾਡੀ ਸੋਚ ਆ ਵੀ ਜੇ ਸਾਨੂੰ 2 ਰੁਪਏ Social media ਤੋਂ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਅਸੀਂ ਗਰੀਬਾਂ ਦੇ ਵਿੱਚ ਵੰਡਣੇ ਨੇ।
ਕੁੜੀਆਂ ਦੇ ਵਿਆਹ ਕਰਨੇ ਨੇ।
ਸਾਡੇ ਪਿੰਡ ਦੀਆਂ ਕੁੜੀਆਂ ਦੇ ਵਿੱਚ ਕੋਈ ਸ਼ਗਨ ਸਕੀਮ ਚਲਾਵਾਂਗੇ ਅਸੀਂ। ਅਸੀਂ ਮੰਨ ਲਓ ਬਣਾਈ ਜਾਂਦੇ ਹਾਂ ਵਿਉਂਤਬੰਦੀ।
ਲੋੜਵੰਦਾਂ ਨੂੰ ਚੀਜ਼ਾਂ ਵੰਡਾਂਗੇ।
ਸਾਨੂੰ ਕੋਈ ਐ ਨਹੀਂ ਹੈਗਾ ਵੀ ਯਾਰ ਅਸੀਂ ਹਨਾ ਵੀ ਜਿਵੇਂ ਆਪਾਂ ਕਹਿ ਦਈਏ ਕੋਈ ਪੰਚਾਇਤੀ ਤੌਰ ਤੇ ਜਾਂ ਕੋਈ ਵੀ, ਨਾ ਨਾ, ਸਾਡੇ ਆਪਣੇ ਸਾਰੇ ਭਰਾ ਨੇ, ਅਸੀਂ ਆਪਦੀ ਜੇਬ ਦੇ ਖਰਚੇ ਚੋਂ ਜਿੰਨੀ ਕੁ ਵੀ ਸਾਡੇ ਚੋਂ ਪਹੁੰਚ ਪਈ, ਜਿਵੇਂ ਵੀ ਸਾਨੂੰ Social media ਤੋਂ ਜੋ ਪਲੇਟਫਾਰਮ ਤੋਂ ਸਾਨੂੰ ਪੈਸੇ ਆਉਣਗੇ ਵਧੀਆ ਢੰਗ ਨਾਲ, ਤੇ ਅਸੀਂ ਆਪਦੇ ਵੀ ਵਧੀਆ ਢੰਗ ਨਾਲ ਅਸੀਂ ਇੱਥੇ ਜਿਹੜੀ ਕੋਈ ਕਾਰਵਾਈ ਕਰਨੀ ਆ, ਆਪਦੇ ਕੰਮ ਧੰਦੇ ਕਰਨੇ ਆ ਪਿੰਡ ਦੇ, ਅਸੀਂ ਉਹੋ ਜਿਹੇ ਹਿਸਾਬ ਨਾਲ ਕਰਾਂਗੇ। ਸਾਡੇ ਸਾਰਾ ਧਿਆਨ ਦੇ ਵਿੱਚ ਅਸੀਂ ਕੋਈ ਪਲਾਨ ਬਣਾ ਰਹੇ ਹਾਂ, ਸਿਸਟਮ ਚੰਗਾ ਕਰਾਂਗੇ। ਜਿਵੇਂ ਗਰੀਬਾਂ ਕੁੜੀਆਂ ਦੇ ਵਿਆਹ ਹੋ ਗਏ, ਕੋਈ ਸ਼ਗਨ ਸਕੀਮ ਚਲਾਵਾਂਗੇ, ਕਿਸੇ ਲੋੜਵੰਦ ਨੂੰ ਕਿਸੇ ਘਰੇ ਕੋਈ ਚੀਜ਼ ਨਹੀਂ ਹੈਗੀ, ਉੱਦਾਂ ਦਾ ਕੋਈ ਸਿਸਟਮ ਕਰਨਾ ਅਸੀਂ। ਪਰ ਉਹ ਹਲੇ ਚਲੋ ਜਿਵੇਂ ਹੁੰਦੀ ਆ, ਉਹ ਬੰਦੇ ਦੀ ਅੱਡੋ ਅੱਡ ਸੋਚ ਹੁੰਦੀ ਆ। ਬਾਕੀ ਜਿਵੇਂ ਤੁਹਾਡੇ ਏਰੀਏ ਦੇ ਵਿੱਚ ਕੋਈ ਜਿਹੜਾ ਸਿਸਟਮ, ਜਿਵੇਂ ਤੂੰ ਕਮੈਂਟ ਕਰਿਆ, ਉਹ ਬਾਈ ਨੇ ਤੈਨੂੰ ਜਵਾਬ ਦਿੱਤਾ ਸੀ।
ਤੁਹਾਡੇ ਚੱਲਦਾ ਹੋਊ ਵੀਰੇ।
ਤੁਹਾਡੇ ਏਰੀਏ ਦੇ ਵਿੱਚ ਇਹ ਸਿਸਟਮ ਚੱਲਦਾ ਹੋਊਗਾ।
ਤੁਹਾਡੇ ਚੱਲਦਾ ਹੋਣਾ। ਸਾਡੇ ਏਰੀਏ ਕਮੈਂਟ ਕਰਤਾ ਹੈ।
ਸਾਡੇ ਏਰੀਏ ਦੇ ਵਿੱਚ ਨਹੀਂ ਚੱਲਦਾ, ਕਿਉਂਕਿ ਤੁਹਾਡੇ ਹੁਣ ਕੋਈ ਹੁੰਦਾ, ਕੋਈ ਲਾਣੇ ਦੇ ਵਿੱਚ ਵੀ ਹੁੰਦਾ ਸਿਸਟਮ ਹਨਾ, ਜਾਂ ਕੋਈ ਤੁਹਾਡੇ ਆਪ ਦੇ ਘਰੇ ਭਾਈ ਧੀ ਭੈਣ ਹੁੰਦੀ ਆ, ਆਪਾਂ ਮਾੜਾ ਨਹੀਂ ਬੋਲਦੇ ਖੈਰ ਕਿਸੇ ਨੂੰ, 100 ਵਾਰੀ ਸੋਚਦੇ ਆ, ਪਰਮਾਤਮਾ ਮੂਹਰੇ ਜਾਨ ਦੇਣੀ ਆ, ਇਹ ਨਹੀਂ ਪਤਾ ਕਿਸੇ ਦੇ ਟਾਈਮ ਕਿਹੋ ਜਿਹਾ ਆ ਜੇ ਹਨਾ, ਕਿਸੇ ਆਪਣੇ ਬੱਚਿਆਂ ਤੇ ਪੈ ਜੇ ਕੋਈ ਇਹੋ ਜਿਹੀ ਗੱਲ, ਜਾਂ ਆਪਣੇ ਪਰਿਵਾਰ ਦੇ ਆਪਣੇ ਮਾਤਾ ਪਿਤਾ ਜਾਂ ਕੋਈ 100 ਹਨਾ, ਪਰ 100 ਵਾਰੀ ਸੋਚਣਾ ਚਾਹੀਦਾ ਜੇ ਕਿਸੇ ਨੂੰ ਆਪਾਂ
ਹੈਗਾ। ਕਿਸੇ ਭਰਾ ਨੇ ਨਾ ਇਹਨਾਂ ਦੀ ਵੀਡੀਓ ਤੇ ਕਮੈਂਟ ਮਾਰਿਆ ਹੋਣਾ ਤੇ ਉਸ ਭਰਾ ਦੀ ਇਹਨਾਂ ਨੇ ਫੋਟੋ ਲਾ ਕੇ ਨਾ ਤੇ ਉਹਦੇ ਰਿਵਿਊ ਦੇ ਵਿੱਚ ਇਹਨਾਂ ਨੇ ਨਾ ਆਹ ਵੀਡੀਓ ਬਣਾਈ ਹੈ ਇੱਕ, ਉਸ ਤੋਂ ਬਾਅਦ ਇਹਨਾਂ ਨੇ ਪੋਸਟ ਕੀਤੀ ਹੈ ਵੀਡੀਓ ਇਹ। ਭਰਾ ਦਾ ਨਾ ਇਹ ਕਹਿਣਾ ਗਾ ਵੀ ਸਾਡੇ ਕੋਲੇ ਨਾ ਤਾਂ ਜ਼ਮੀਨ ਦੀ ਕਮੀ ਆ ਤੇ ਨਾ ਸਾਡੇ ਕੋਲੇ ਪੈਸੇ ਦੀ ਕਮੀ ਆ। ਪਰ ਇਹ ਗੱਲ ਸਮਝ ਨਹੀਂ ਆ ਰਹੀ ਵੀ ਜੇ ਪੈਸਿਆਂ ਦੀ ਕਮੀ ਵੀ ਨਹੀਂ ਹੈਗੀ, ਜ਼ਮੀਨ ਦੀ ਕਮੀ ਵੀ ਨਹੀਂ ਹੈਗੀ, ਤਾਂ ਤੁਹਾਨੂੰ ਚੰਗੀਆਂ ਵੀਡੀਓ ਬਣਾਉਂਦੇ ਬਣਾਉਂਦੇ ਤੁਹਾਨੂੰ ਬੇਕਾਰ ਵੀਡੀਓ ਬਣਾਉਣ ਦੀ ਕਿਉਂ ਜ਼ਰੂਰਤ ਪੈ ਜਾਂਦੀ ਹੈਗੀ? ਇਹ ਭਰਾ ਨੂੰ ਵੀ ਪਤਾ ਹੋਣਾ ਹਨਾ ਕਿ ਹਰੇਕ ਬੰਦੇ ਦੀਆਂ ਅੱਖਾਂ ਖੁੱਲ੍ਹੀਆਂ ਹੁੰਦੀਆਂ ਨੇ, ਹਰੇਕ ਬੰਦੇ ਦਾ ਇੰਨਾ ਦਿਮਾਗ ਕੰਮ ਕਰਦਾ ਗਾ, ਜਿਹੜਾ ਵੀ ਬੰਦਾ Social media ਤੇ ਕੰਮ ਕਰਦਾ ਗਾ ਹਨਾ, ਵੀ ਕਿਹੜੀ ਚੀਜ਼ ਘਟੀਆ ਗੀ, ਕਿਹੜੀ ਤੇ ਸਾਨੂੰ ਗਾਲਾਂ ਪੈਣਗੀਆਂ, ਕਿਹੜੀ ਤੇ ਸਾਨੂੰ ਕਿਵੇਂ ਚੀਜ਼ ਹੋਊਗੀ ਹਨਾ, ਕਿਹੜੀ ਲੋਕਾਂ ਨੂੰ ਪਸੰਦ ਆ ਸਕਦੀ ਆ, ਕਿਹੜੀ ਤੇ ਬਾਹਲੇ ਵਿਊ ਆਉਣਗੇ, ਕਿਹੜੀ ਤੇ ਘੱਟ ਵਿਊ ਆਉਣਗੇ। ਇਹ ਹਰੇਕ ਬੰਦੇ ਨੂੰ ਅੱਜ ਦੇ ਟਾਈਮ 'ਚ ਪਤਾ ਗਾ। ਪਰ ਦੂਜੀ ਗੱਲ ਭਰਾ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਹਨਾ ਵੀ ਭਰਾ, ਜੇ ਇਹ ਖੁਦ ਦੇ ਤੇਰੇ ਪਰਿਵਾਰਕ ਮੈਂਬਰ ਨੇ, ਹਨਾ, ਤਾਂ AI ਨੇ ਪਹਿਲਾਂ ਹੀ ਬਹੁਤ ਜਲੂਸ ਕੱਢ ਰੱਖਿਆ ਹੈਗਾ, ਹਨਾ। ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਪਰਿਵਾਰ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ। ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਬਣਾਉਣੀਆਂ ਬੰਦ ਕਰ ਦਿਓ, ਵੀਡੀਓ ਬਣਾਓ, ਪਰ ਕਈ ਪਰਿਵਾਰ ਅਜਿਹੇ ਵੀ ਨੇ ਜਿਹੜੇ ਵੀਡੀਓ ਬਣਾਉਂਦੇ ਨੇ, ਹਨਾ, ਤੇ ਉਹਨਾਂ ਨੂੰ ਹੁੱਬ ਕੇ ਲੋਕ ਚੰਗਾ ਕਮੈਂਟ ਕਰਦੇ ਨੇ, ਪਰ ਜਿਹੜੀ ਭਰਾ ਗੱਲ ਗਲਤ ਆ, ਹਨਾ, ਉਹਨੂੰ ਲੋਕ ਗਲਤ ਹੀ ਕਹਿਣਗੇ। ਇੱਕ ਨੇ ਉਸ ਤੋਂ ਬਾਅਦ ਨਾ ਇੱਕ ਗੱਲ ਕਹੀ ਹੈਗੀ, ਆਖੇ Social media ਤੋਂ ਜਿਹੜਾ ਵੀ ਸਾਨੂੰ ਪੈਸਾ ਆਊਗਾ, ਉਹਦੇ ਨਾਲ ਅਸੀਂ ਲੋਕਾਂ ਦੇ ਵਿਆਹ ਕਰਾਂਗੇ, ਅਸੀਂ ਲੋਕਾਂ ਨੂੰ ਸ਼ਗਨ ਸਕੀਮ ਦੇਵਾਂਗੇ ਜਾਂ ਕੋਈ ਚੰਗੇ ਹੋਰ ਕਾਰਜ ਕਰਾਂਗੇ। ਭਰਾ, ਮੇਰੇ ਨੂੰ ਇੱਕ ਬੇਨਤੀ ਹੈ, ਹਨਾ, ਜਿਹੜੇ ਗਲਤ ਪੋਸਟ ਤੇ ਸ਼ਗਨ ਪੈਂਦੇ ਨੇ, ਹਨਾ, ਉਹਨਾਂ ਨੂੰ ਇੱਕ ਵਾਰੀ ਜ਼ਰੂਰ ਧਿਆਨ ਨਾਲ ਇਕੱਠਾ ਕਰਕੇ ਉਹਨਾਂ ਨੂੰ ਵਾਚ ਕਰਿਆ ਕਰੋ, ਉਲੀਕਿਆ ਕਰੋ ਕਿ ਯਾਰ ਗਲਤ ਕਿਉਂ ਕਹੇ ਨੇ ਲੋਕ, ਹਨਾ। ਤੇ ਜੇ ਤੁਹਾਨੂੰ ਫੀਲ ਹੁੰਦਾ ਗਾ ਉਹਦੇ ਬਾਰੇ, ਤਾਂ ਉਸ ਨੂੰ ਗਲਤੀ ਨੂੰ ਐਕਸੈਪਟ ਕਰੋ ਯਾਰ, ਹਨਾ। ਐਕਸੈਪਟ ਕਰਕੇ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਵੀਡੀਓ ਬਣਾਉਣੀਆਂ ਬੰਦ ਕਰ ਦਿਓ, ਪਰ ਇਹੋ ਜਿਹੀ ਵੀਡੀਓ ਬਣਾਓ ਜਿਹਦੇ ਨਾਲ ਲੋਕਾਂ ਨੂੰ ਸੇਧ ਵੀ ਮਿਲ ਸਕੇ। ਕੋਈ ਮਨੋਰੰਜਨ ਵਾਲੀ ਵੀਡੀਓ ਬਣਾ ਰਹੇ ਹੋ ਤਾਂ ਉਹਦੇ 'ਚ ਇਹ ਜ਼ਰੂਰ ਕਰੋ ਕਿ ਵੀ ਯਾਰ ਕਿਸੇ ਦੇ ਮਾੜਾ ਪ੍ਰਭਾਵ ਨਾ ਪਵੇ, ਹਨਾ। ਸੋ ਇੱਕ ਗੱਲ ਇਹ ਵੀਡੀਓ 'ਚ ਹੋਰ ਸਿੱਖਣ ਨੂੰ ਮਿਲਦੀ ਆ ਕਿ ਬਈ ਅਸੀਂ ਐਦਾਂ ਦੇ ਸਮਾਜ ਸੇਵੀ ਪਹਿਲੀ ਵਾਰ ਦੇਖਣ ਜਾ ਰਹੇ ਹਾਂ, ਜਿਹੜੇ ਆਪਣੇ ਵੀਡੀਓ 'ਚ ਥੋੜਾ ਬਹੁਤ ਗੰਦ ਪਾ ਕੇ ਪੈਸੇ ਕਮਾ ਕੇ ਫਿਰ ਲੋਕਾਂ ਦੇ ਵਿਆਹ ਕਰਨਾ ਚਾਹੁੰਦੇ ਨੇ, ਹਨਾ। ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਵਾਰੀ ਕਮੈਂਟ ਜ਼ਰੂਰ ਕਰਿਓ।